ਜਦ ਹਮ ਆਪਣੀ ਮਾਂ ਬੋਲੀ ਕੀ ਬਾਤ ਕਰਨ ਨੇ ਸ਼ੁਰੂ ਏ ਕਰਾਂ ਨਾ, ਜਦੀ ਚਿਹਰੇ ਪੇ ਇੱਕ ਨੂਰ ਸਾ ਆ ਜਾ ਵੀ ਪੁਆਧੀ ਤੋਂ ਇੱਡੀ ਕੁ, ਮੈਂ ਕਹਾਂ ਮਿੱਠੀ ਭਾਸ਼ਾ ਆ ਵੀ ਜਿਸ ਬੰਦੇ ਨੇ ਉਹ ਸੁਣ ਲਈ, ਉਹ ਬੰਦਾ ਫਿਰ ਪੁਆਧ ਤੇ ਪਿੱਛਾ ਨਹੀਂ ਹਟ ਸਕਦਾ। म्हारा ਜਿਹੜਾ ਇਲਾਕਾ ਨਾ ਉਹ, ਇਹ ਅਰਬਾਂਪਤੀ ਇਲਾਕਾ ਆ। ਪੂਰੇ Punjab ਮਾ ਇਤਨਾ ਮਹਿੰਗੀ ਜਗ੍ਹਾ ਨਹੀਂ ਹੋਣੀ ਜਿਤਨੀ ਮਹਿੰਗੀ ਜਗ੍ਹਾ ਸਾਡੇ ਪੁਆਧ ਮਾ ਆ।
ਮਾਝੇ ਵਾਲੇ, ਦੁਆਬੇ ਵਾਲੇ, ਮਾਲਵੇ ਵਾਲੇ ਮਾਨੂੰ ਹਲਕੇ ਮਾ ਬਹੁਤ ਲਹੇ ਨੇ। ਕਈ ਵਾਰ ਮੈਂ ਦੇਖਿਆ, ਕਹਿੰਦਾ ਪੁਆਧ ਦੀ ਬੋਲੀ ਆ ਕੋਈ, ਬੋਲੀ ਨਹੀਂ ਸਮਝ ਲੱਗਦੀ, ਕਿਹੜੀ ਬੋਲੀ ਇਨਕੀ।
ਜੇ ਤੁਹਾਨੂੰ Punjab ਕੇ ਵਿੱਚ ਵੜਨਾ ਨਾ, ਤਾਂ ਤੁਹਾਨੂੰ ਬਾਈ ਸਭ ਤੋਂ ਪਹਿਲਾਂ ਪੁਆਧ ਇਲਾਕੇ ਮਾ ਵੜਨਾ ਪੈਣਾ।
ਹਾਂ।
ਜੇ ਪੁਆਧ ਇਲਾਕਾ ਤੁਹਾਨੂੰ ਬੜਾਗਾ, ਫੇਰ ਥਮੇ Punjab ਮਾ ਵੜਾਂਗੇ, ਨਹੀਂ ਨਹੀਂ ਵੜ ਸਕਦੇ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਜਦੋਂ ਫਤਿਹ ਕੀ ਸਾਂਝ ਪਾਈ ਤੇ ਫਤਿਹ ਮਾ ਵੀ ਬੋਲਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁਆਧੀ ਵਾਲੇ ਰਾਜੇ ਫਿਰ ਹਮੇ ਰਾਜੇ ਹੋ ਗਏ ਫਿਰ ਤਾਂ?
ਬਾਈ ਰਾਜੇ ਨਹੀਂ ਹੈ, ਮਹਾਰਾਜੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪੁਆਧ ਇਲਾਕੇ ਕਾ ਹੀ ਹਾਂ ਤੇ ਅੱਜ ਪੁਆਧ ਦੇ ਵਿੱਚ ਸਾਰੀ ਇੰਟਰਵਿਊ ਹੋਊਗੀ। ਅੱਜ ਮਾਰੇ ਗੇਲੋ ਆ ਭਾਈ ਗੁਰਮੀਤ ਸਿੰਘ ਭਾਂਖਰਪੁਰ। ਜਦ ਮੈਂ ਭਾਂਖਰਪੁਰ ਦਾ ਨਾਮ ਲਊਂਗਾ ਨਾ, ਸਮਝੋ ਵੀ ਪੁਆਧ ਕੀ ਗੱਲ ਹੋਗੀ, ਕਿਉਂਕਿ ਗੁਰਮੀਤ ਸਿੰਘ ਦੀ ਵੀਡੀਓ ਬਹੁਤ ਬਾਈ ਵਾਇਰਲ ਹੋ ਰਹੀ ਆ। ਹਾਲਾਂਕਿ ਉਹਨਾਂ ਨੇ ਕਿਹਾ ਵੀ ਇੰਟਰਵਿਊ ਦੇ ਵਿੱਚ ਨਾ ਉਹ ਗੱਲ ਨਹੀਂ ਕਰਨੀ ਮੇਰੀ ਵੀਡੀਓ ਦੀ, ਪਰ ਅੱਜ ਉਹਨਾਂ ਕੀ ਗੱਲਾਂ ਕਰਾਂਗੇ ਹਮੇ ਉਹਨਾਂ ਕੋਲੋਂ। ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਕੀ ਕਹਿਣਾ, ਕਿਆ ਬੋਲਾਂਗੇ ਥਾ ਵੀ ਅੱਜ ਵਧੀਆ ਲੱਗਿਆ ਥਾ ਮੈਂ ਪੰਜਾਬੀ ਮਾ ਵੀ ਬੋਲ ਲਈਏ, ਪੁਆਧ ਮਾ ਆ ਗਏ, ਕਿਸ ਤਰ੍ਹਾਂ ਕਾ ਲੱਗ ਰਿਹਾ ਪੁਆਧ ਸ਼ਬਦ?
ਬਾਈ ਪਤਾ ਕਿਆ ਚੱਕਰ ਆ, ਜਦ ਹਮ ਆਪਣੀ ਮਾਂ ਬੋਲੀ ਕੀ ਬਾਤ ਕਰਨ ਨੇ ਸ਼ੁਰੂ ਏ ਕਰਾਂ ਨਾ, ਜਦੀ ਚਿਹਰੇ ਪੇ ਇੱਕ ਨੂਰ ਸਾ ਆ ਜਾ।
ਹਾਂ।
ਫਿਰ ਲਗਾ ਵੀ ਆਪਣੇ ਵਾਲੀ ਬਾਤ ਕਰਾਂਗੇ, ਆਪਣੇ ਵਾਲੀ ਭਾਸ਼ਾ ਬੋਲਾਂਗੇ। ਤੋ ਯੋ ਤੋ ਬਾਈ ਐਸੀ ਚੀਜ਼ ਆ ਵੀ ਪੁਆਧੀ ਤੋਂ ਇੱਡੀ ਕੁ, ਮੈਂ ਕਹਾਂ ਮਿੱਠੀ ਭਾਸ਼ਾ ਆ ਵੀ ਜਿਸ ਬੰਦੇ ਨੇ ਉਹ ਸੁਣ ਲਈ, ਉਹ ਬੰਦਾ ਫਿਰ ਪੁਆਧ ਤੇ ਪਿੱਛਾ ਨਹੀਂ ਹਟ ਸਕਦਾ, ਉਹ ਜ਼ਰੂਰ ਜੁੜਾਗਾ ਗੈਲ।
ਮੇਰਾ ਨਾ ਇੱਕ ਸਵਾਲ ਆ, ਮਾਝੇ ਵਾਲੇ, ਦੁਆਬੇ ਵਾਲੇ, ਮਾਲਵੇ ਵਾਲੇ ਮਾਨੂੰ ਹਲਕੇ ਮਾ ਬਹੁਤ ਲਹੇ ਨੇ। ਕਈ ਵਾਰ ਮੈਂ ਦੇਖਿਆ, ਕਹਿੰਦਾ ਪੁਆਧ ਦੀ ਬੋਲੀ ਆ ਕੋਈ, ਬੋਲੀ ਨਹੀਂ ਸਮਝ ਲੱਗਦੀ, ਕਿਹੜੀ ਬੋਲੀ ਇਨਕੀ। ਇਹਨਾਂ ਨੂੰ ਬਤਾਓ ਮਾਰੇ ਬਾਰੇ ਥੋੜਾ।
ਪਤਾ ਕਿਆ ਬਾਈ, ਜਿਹੜੇ ਨੇ ਪੁਆਧ ਵਾਲੇ ਆ ਨਾ, ਅਸਲ ਮਾ ਇਹਨਾਂ ਨੂੰ ਮਾਰਾ ਪਤੀ ਓ ਨਹੀਂ ਹੈ ਹਾਲੀ। ਜੇ ਤੁਹਾਨੂੰ Punjab ਕੇ ਵਿੱਚ ਵੜਨਾ ਨਾ, ਤਾਂ ਤੁਹਾਨੂੰ ਬਾਈ ਸਭ ਤੋਂ ਪਹਿਲਾਂ ਪੁਆਧ ਇਲਾਕੇ ਮਾ ਵੜਨਾ ਪੈਣਾ।
ਹਾਂ।
ਜੇ ਪੁਆਧ ਇਲਾਕਾ ਤੁਹਾਨੂੰ ਬੜਾਗਾ, ਫੇਰ ਥਮੇ Punjab ਮਾ ਵੜਾਂਗੇ, ਨਹੀਂ ਨਹੀਂ ਵੜ ਸਕਦੇ। ਜੇ ਮੰਨ ਲੈ ਹਰਿਆਣੇ ਮਾ ਤੇ ਬੰਦੇ ਨੇ ਆਣਾ, ਤਾਂ ਬਾਈ ਪਹਿਲਾਂ ਉਹਨੂੰ ਰਾਜਪੁਰੇ ਹਾਣੀ ਅੰਦਰ ਐਂਟਰ ਕਰਾਗਾ ਉਹ। ਹਰ ਰਾਜਪੁਰਾ ਕਿਸਕਾ ਇਲਾਕਾ? ਪੁਆਧ ਕਾ ਇਲਾਕਾ। ਤੋ ਮਾਰਾ ਪੁਆਧ ਕਾ ਇਲਾਕਾ ਬਾਈ ਪਿਛੋਕੜ ਨਹੀਂ ਹੈ, ਉਹ ਸਭ ਤੋਂ ਅੱਗੇ ਵਾਲਾ ਇਲਾਕਾ। ਤੋ ਇਹਨਾਂ ਲੋਕਾਂ ਨੂੰ ਜਿਹੜੇ ਨੇ ਮਾਨੂੰ ਕਹਾ ਵੀ ਥਮ ਤੋ ਹਰਿਆਣੇ ਕੇ ਆ, ਥਮ ਤੋ ਹਿੰਦੀ ਬੋਲਾਂ ਆ, ਬਾਈ ਉਹਨਾਂ ਨੂੰ ਦੱਸ ਦੇਣਾ ਚਾਹਾਂ ਆ ਵੀ ਯੋ ਬਾਈ ਪੁਆਧੀ ਆ।
ਤੇ ਇਤਨੀ ਕੁ ਮਿੱਠੀ ਭਾਸ਼ਾ ਆ ਵੀ ਜਿਸਕਾ ਕੋਈ ਅੰਤ ਨਹੀਂ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਜਦੋਂ ਫਤਿਹ ਕੀ ਸਾਂਝ ਪਾਈ ਤੇ ਫਤਿਹ ਮਾ ਵੀ ਬੋਲਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਕੀ ਹਰ ਕਾ ਜਿਹੜਾ, ਉਹ ਬਾਈ ਪੁਆਧੀ ਓ ਆ।
ਪੁਆਧੀ ਓ ਆ। ਪੁਆਧੀ ਵਾਲੇ ਰਾਜੇ ਫਿਰ ਹਮੇ ਰਾਜੇ ਹੋ ਗਏ ਫਿਰ ਤਾਂ?
ਬਾਈ ਰਾਜੇ ਨਹੀਂ ਹੈ, ਮਹਾਰਾਜੇ ਆ।
ਉਹ ਕਿਸ ਤਰ੍ਹਾਂ?
ਬਾਈ ਇਤਨਾ ਕੁ ਮੈਂ ਕਹੂੰਗਾ ਵੀ ਮਾਰਾ ਜਿਹੜਾ ਇਲਾਕਾ ਨਾ ਉਹ, ਇਹ ਅਰਬਾਂਪਤੀ ਇਲਾਕਾ ਆ। ਪੂਰੇ Punjab ਮਾ ਇਤਨਾ ਮਹਿੰਗੀ ਜਗ੍ਹਾ ਨਹੀਂ ਹੋਣੀ ਜਿਤਨੀ ਮਹਿੰਗੀ ਜਗ੍ਹਾ ਸਾਡੇ ਪੁਆਧ ਮਾ ਆ। ਜੇ ਤਾਂ ਉਹ ਲਾ ਲੈ ਵੀ ਡੇਰਾਬੱਸੀ ਇਲਾਕੇ ਮਾ ਜਾਂ ਪੁਆਧ ਕੇ ਇਲਾਕੇ ਮਾ ਕਿਸੇ ਕੇ ਪਾਸ ਉਰਾ 50 ਗਜ ਕਾ ਵੀ ਪਲਾਟ ਆ ਨਾ, 50 ਗਜ ਕਾ, ਤਾਂ ਉਹ 50 ਗਜ ਕਾ ਪਲਾਟ ਉਰਾ ਸੀ ਵੇਚ ਕਾ ਉਹ ਬੰਦਾ ਬਾਈ Punjab ਕੇ ਕਿਸੇ ਵੀ ਹੋਰ ਇਲਾਕੇ ਮਾ ਜਾਗਾ ਘੱਟੋ ਘੱਟ 2-3 ਕਿੱਲੇ ਖਰੀਦ ਲੇਗਾ।
ਹਾਂ, ਇਹ ਤਾਂ ਹੈ।
ਇਤਨਾ ਫਰਕ ਆ ਬਾਈ, ਫਿਰ ਹੋਏ ਮਹਾਰਾਜੇ।
ਹਾਂ, ਇਤਿਹਾਸ ਬਹੁਤ ਪੁੱਛਾ ਹਮਾਰੇ ਪੁਆਧ ਕਾ, ਕਿਆ ਇਤਿਹਾਸ ਕਿਆ ਆ, ਕਿਆ ਇਹਨਾਂ ਨੇ ਕਰਿਆ ਆਪਣੇ ਵਾਸਤਾ ਪੁਆਧ ਵਾਲਿਆਂ ਨੇ, ਇਹ ਬਹੁਤ ਪੁੱਛਾ।
ਅਸਲ ਮਾ ਬਾਈ ਜੇ ਇਤਿਹਾਸ ਕੀ ਬਾਤ ਕਰੀ ਜਾ ਨਾ, ਤੋ ਇਤਿਹਾਸ ਮਾ ਮੈਂ ਕਹੂੰਗਾ ਵੀ ਜਿਹੜੀ ਵੱਡੀਆਂ ਕੁਰਬਾਨੀਆਂ ਨਾ, ਉਹ ਮਾਰੇ ਪੁਆਧ ਨੇ ਕਰੀਆਂ ਬਾਈ। ਮਾਰੇ ਪੁਆਧ ਮਾ ਗੁਰਦੁਆਰਾ ਸੋਹਾਣਾ ਸਾਹਿਬ ਆ। ਬਾਬਾ ਹਨੂਮਾਨ ਸਿੰਘ ਜੀ ਆ, ਉਹ ਮਾਰੇ ਪੁਆਧ ਕੇ ਹੀ ਆ।
ਹਮਾਰੇ ਪੁਆਧ ਗਿਆ।
ਉਹ ਵੀ ਪੁਆਧ ਮਾ ਤੇ ਹੀ ਏ। ਉਸ ਤੇ ਬਾਅਦ ਬਾਈ ਲਖਨੌਰ ਸਾਹਿਬ ਆ, ਗੁਰੂ ਗੋਬਿੰਦ ਸਿੰਘ ਜੀ ਕੇ ਨਾਨਕੇ ਆ, ਉਹ ਵੀ ਮਾਰੇ ਪੁਆਧ ਮਾ ਹੀ ਆ।
ਇਤਿਹਾਸ ਸਾਰਾ ਉਰੀ ਆ ਗਿਆ ਫਿਰ ਤਾਂ।
ਬਿਲਕੁਲ ਬਾਈ, ਪੰਜੋਖਰਾ ਸਾਹਿਬ ਆ।
ਵਹਾਂ ਵੀ ਉੱਥਾ ਪੁਆਧੀ ਬੋਲਾਂ ਮੈਂ।
ਬਿਲਕੁਲ, ਬਿਲਕੁਲ ਬਾਈ, ਬਿਲਕੁਲ। ਗੁਰੂ ਹਰਕ੍ਰਿਸ਼ਨ ਜੀ ਨੇ ਉੱਥਾ ਸੀ ਜਿਹੜਾ ਛੱਜੂ ਝੀਵਰ ਤਾ, ਉਸ ਪਾ ਦੇ ਬਾਈ ਗੀਤਾ ਕੇ ਜਿਹੜੇ ਉੱਥਾ ਸੀ ਉਹਨਾਂ ਨੇ ਸ਼ਲੋਕ ਜਿਹੜੇ ਉਹ ਪੜ੍ਹਵਾਏ। ਤੋ ਬਾਈ ਉਹ ਮਾਰੇ ਪੁਆਧ ਕਾ ਇਲਾਕਾ, ਉਹ ਪੁਆਧੀ ਭਾਸ਼ਾ ਮਾ ਹੀ ਕਰਾਏ ਹਰ। ਤੋ ਬਾਈ ਮਾਰਾ ਤੋ ਇਤਿਹਾਸ ਕੇ ਨਾਲ ਬਹੁਤ ਪੁਰਾਣਾ ਨਾਤਾ ਜੁੜਿਆ ਵਾ। ਅੱਛਾ। ਤੋ ਜੇ ਬੰਦਾ ਕਹਾ ਨਾ ਵੀ ਤਮੇ ਇਤਿਹਾਸ ਕਮਾ ਨਹੀਂ ਹੈ, ਤੋ ਬਾਈ ਹਮ ਤਾਂ ਪੁਰਾਣੇ ਜੁੜੇ ਹੋਏ ਹਾਂ ਇਤਿਹਾਸ ਮਾ, ਨਵੇਂ ਨਹੀਂ ਹੈ।
ਤੇ ਜੇ ਕੋਈ ਬੜਾ ਬੰਦਾ ਮਾਨੂੰ ਕਹੇ ਵੀ ਆ ਲੈ ਵੀ 5 ਲੱਖ ਰੁਪਏ ਦੇ ਰਿਹਾ ਗੁਰਮੀਤ ਸਿੰਘ ਭਾਖੜਪੁਰ ਨੂੰ, ਪੁਆਧ ਕੱਢ ਦੇ ਸ਼ਬਦ, ਵੀ ਛੱਡ ਪਰਾਂ ਪੁਆਧ।
ਅਸਲ ਮਾ ਬਾਈ ਜਹਾਂ ਸੀ ਥਾਰਾ ਵਜੂਦ ਆ ਜਾ ਨਾ, ਵਹਾਂ ਪੈਸੇ ਕੰਮ ਨਹੀਂ ਕਰਦਾ। ਪੈਸਾ ਤਾਂ ਆਣ ਜਾਣ ਕੀ ਚੀਜ਼ ਆ, ਨਾਲੇ ਪੈਸਾ ਤਾਂ ਮਾਰੇ ਪਾ ਆਪਣਾ ਬਹੁਤ ਆ। ਸਾਡੇ ਪਾ ਤਾਂ ਜਿਵੇਂ ਮੈਂ ਕਹਿ ਕੇ ਹਟਿਆ ਬਾਈ, ਮਾਰੇ ਪਾ ਤੋਂ ਜੇ 50 ਗਜ ਕਾ ਵੀ ਪਲਾਟ ਆ, ਉਹ ਵੀ ਮਹਾਰਾਜੇ ਆ। ਤੋ ਉਹ ਤਾਂ ਬੰਦਾ ਇੱਕ ਵਾਰ ਦੇਗਾ, ਪੈਸੇ ਨਿਬੇੜ ਦੇਗਾ, ਪਰ ਜਿਹੜਾ ਉਹ ਦਿਲ ਜੁੜਿਆ ਵਾ ਪੁਆਧ ਗੈਲ, ਇਹਨੂੰ ਕਿਸ ਤਰ੍ਹਾਂ ਕੱਢਾਂਗੇ ਬਾਹਰ?
ਕੱਢਣਾ ਔਖਾ ਹੋ ਗਿਆ ਨਾ ਫਿਰ।
ਇਹ ਤਾਂ ਨਿਕਲਦਾ ਹੀ ਨਹੀਂ ਬਾਈ, ਮਰ ਕਾ ਜ਼ਰੂਰ ਨਿਕਲ ਜਾਗਾ, ਪਰ ਅੱਬਲ ਤੋਂ ਗੈਲ ਮਰਾਗਾ ਉਹ।
ਥਾਵੇਂ ਕਿਹੜਾ ਗਾਣਾ ਸਭ ਤੋਂ ਜ਼ਿਆਦਾ ਸੁਣਾ ਵੇ ਪੁਆਧ ਵਾਲਾ? ਪੁਆਧ ਵਾਲਾ ਬਹੁਤ ਚਲਾ, ਇੱਕ ਸਾਡੇ ਹੈਗੇ ਨੇ ਪੁਆਧ ਦੇ ਵੀ।
ਪੁਆਧ ਕਾ ਤਾਂ ਬਾਈ ਯੂੰ ਆ ਵੀ ਪਹਿਲਾਂ ਤੋਂ ਮਾਰੇ ਪੁਆਧ ਕੇ ਕੋਈ ਗਾਣੇ ਐਡੇ ਗਾਵਾ ਨਹੀਂ ਤਾ। ਜੇ ਹਮ ਅੱਜ ਕੇ ਇਨਕੀ ਗਾਇਕਾਂ ਕੀ ਬਾਤ ਕਰਾਂ, ਤੋ ਇਬ ਪਿੱਛਾ ਕਈ ਗਾਣੇ ਆ ਲੀਏ ਮਾਰੇ ਪੁਆਧ ਕੇ। ਅਸਲ ਮਾ ਮਾਰੇ ਪੁਆਧ ਮਾ ਲਗਾ ਬਾਈ ਪੁਆਧੀ ਖਾੜੇ, ਜਿਸ ਤਰ੍ਹਾਂ ਮਾਰਾ ਪੁਰਾਣਾ ਖਜ਼ਾਨਾ ਹੁਆ ਨਾ, ਇਹ ਮਾਰਾ ਪੁਰਾਣਾ ਖਜ਼ਾਨਾ ਆ ਬਾਈ ਪੁਆਧੀ ਖਾੜੇ। ਤੇ ਮਾਰੇ ਪੁਆਧ ਮਾ ਖਾੜੇ ਲਗੇ ਕਰਾਂ ਦੇ। ਤੇ ਪੂਰੀ ਟੀਮ ਆਂਦੀ ਆ ਬਾਈ, ਉਹ ਖਾੜਾ ਜੋੜਦੀ ਆ ਬਹੁਤ ਕੰਮ ਕਾ। ਮੈਂ ਕਹਾਂ ਵੀ ਉਨ ਖਾੜਿਆਂ ਮਾ ਤੇ ਹੀ ਗਾਇਕ ਨਿਕਲੇ ਆ ਨੇ।
ਵਹਾਂ ਤੇ ਸਿੱਖ ਸਿੱਖ ਕਾ ਫਿਰ ਨਿਕਲੇ। ਅਸਲ ਮਾ ਯੋ ਗਾਇਕੀ ਵੀ ਮਾਰੇ ਪੁਆਧ ਤੇ ਹੀ ਸ਼ੁਰੂ ਹੋਈ ਆ ਬਾਈ, ਜੇ ਗੱਲ ਕਰੀ ਜਾਹਾ ਪੁਆਧ ਕੀ। ਸੋ ਯੋ ਤੋ ਪੁਆਧ ਬਾਈ ਬਹੁਤ ਉੱਪਰ ਆ, ਪੁਆਧ ਨੂੰ ਕਹਾਂ ਕੋਈ ਨੀਚਾ ਕਰ ਲੇਗਾ ਸੌਖਾ ਜਿਹਾ।
ਹੁਣ ਮੇਰਾ ਲਾਸਟ ਸਵਾਲ ਆ, ਪੁਆਧ ਨੂੰ ਜੇ ਇੱਕ ਸ਼ਬਦਾਂ ਮਾ ਬੋਲਣਾ ਹੋਵਾ, ਲੋਕਾਂ ਨੂੰ ਦੱਸਣਾ ਹੋਵਾ ਕਿ ਭਾਈ ਇਹ ਮਾਰਾ ਪੁਆਧ ਆ ਇਹ, ਜੇ ਦੱਸਣਾ ਹੋਵਾ ਇੱਕ ਸ਼ਬਦ ਮਾ।
ਜੇ ਆਪਾਂ ਇੱਕ ਸ਼ਬਦ ਕੀ ਬਾਤ ਕਰਾਂ, ਤੋ ਮੈਂ ਕਹੂੰਗਾ ਬਾਈ ਉਹ ਅਨੇਕਾਂ ਏਕ ਸ਼ਬਦ ਆ ਜਿਸ ਮਾ ਹਮ ਆਪਣੇ ਪੁਆਧ ਨੂੰ ਕਹਿ ਸਕਾਂ ਵੀ ਹਮ ਪੁਆਧੀ ਹਾਂ ਬਾਈ, ਮਾਣ ਕਰਾਂ ਪੁਆਧੀ ਹੋਣੇ ਕੇ ਉੱਪਰ।
ਹਾਂ, ਅੱਛਾ।
ਤੇ ਇੱਕ ਨਾ ਸ਼ਬਦ ਬੋਲਾਂ ਹਮਾਰੇ ਨਾਰਮਲ ਜਿਵੇਂ ਪਿੰਡਾਂ ਮਾ, ਜੇ ਆਮ ਆਪਾਂ ਬਾਤ ਕਿਸੇ ਗੱਲ ਕਰਦੇ ਹੋਵਾਂ ਨਾ ਵੀ ਬਾਈ ਬੱਲੇ ਬੱਲੇ ਕਰਾਈ ਪਈ ਆ, ਵੀ ਬਸ ਵੀ ਬਾਤ ਨਾ ਕਰਾ ਦੋ, ਵੀ ਬਹਿ ਜਾ ਬਹਿ ਜਾ ਕਰਾਈ ਪਈ ਆ, ਆਪਾਂ ਨਾਰਮਲ ਪੰਜਾਬੀ ਮਾ ਕਹਦੇ ਆ ਹਨਾ। ਬਟ ਜਦ ਹਮੇ ਪੁਆਧੀ ਕੀ ਬਾਤ ਕਰਾਂ ਆ, ਫਿਰ ਹਮੇ ਕਹਾ ਵੀ ਹਾਲਾ ਲਾਲਾ ਕਰਾਈ ਪਈ ਆ ਬਾਈ, ਉਹ ਕੰਮ ਹੋਇਆ ਵਾ ਪਿਆ। ਸੋ ਮਾਰਾ ਪੁਆਧ ਐਸਾ ਬਾਈ।
ਸ਼ਰਾਰਤੀ ਬਹੁਤ ਆ ਆਪਣੇ ਪੁਆਧ ਵਾਲੇ,
ਮੈਂ ਕਹਿੰਦਾ ਵੀ ਬਾਈ ਮਾਰੀ ਤੋਂ ਨਾ ਜੇ ਹਮੇ ਪੁਆਧੀ ਕੀ ਬਾਤ ਕਰਾਂ, ਮਾਰੀ ਭਾਸ਼ਾ ਹੀ ਐਸੀ ਆ ਵੀ ਜਹਾਂ ਕਿਸੇ ਨੂੰ ਬਾਤ ਕਹਿ ਦੀ ਨਾ, ਤਿੰਨ ਚਾਰ ਮੀਨਿੰਗ ਨਿਕਲ ਜਾਂ ਬਾਤ ਕੇ, ਬੰਦੇ ਨੂੰ ਸਮਝ ਨਹੀਂ ਆਂਦੀ ਵੀ ਕਿਆ ਕਹਿ ਗਿਆ ਇਹ ਬੰਦਾ।
ਪੰਗੇ ਬੋਲ ਲੈਂਦੇ। ਹਾਂ।
ਸੋ ਐਸਾ ਕੁਛ ਆ ਬਾਈ।
ਬਾਈ ਇੱਕ ਗੱਲ ਹੋਰ ਕਰਨੀ ਹੈ, ਮਾਰੇ ਨਾ ਕਾਲਜਾਂ ਮਾ ਸ਼ਰਮ ਬਹੁਤ ਮੰਨਾ ਪੁਆਧ ਬੋਲਣੇ। ਹੁਣ ਮੈਂ ਮਾਤਾ ਗੁਜਰੀ ਕਾਲਜ ਚ ਲੱਗ ਰਿਹਾ ਨਾ ਪੁਆਧ ਆਪਾਂ ਕਈ ਵਾਰ ਸ਼ਰਮਾਉਂਦੇ ਬਹੁਤ ਆ, ਕਈ ਲੋਕ ਕਹਿੰਦੇ ਵੀ ਅਨਪੜ੍ਹਾਂ ਕੀ ਬੋਲੀ ਹੈ ਉਹ, ਕਿਆ ਪੁਆਧ ਬੋਲੀ ਹੈ ਉਹ?
ਜੀ। ਅਸਲ ਮਾ ਨਾ ਬਾਈ ਵੈਸੇ ਜੇ ਦੇਖਿਆ ਜਾਹਾ ਆਪਣੀ ਮਾਂ ਨੂੰ ਮਾਂ ਮੰਨਣੇ ਤੇ ਮਨਾ ਕਰਨਾ, ਉਹ ਬਾਈ ਬੰਦੇ ਕੀ ਮੂਰਖਤਾ ਆ। ਹਰ ਬਾਈ ਮੈਂ ਪਿਛਲੇ 12 ਸਾਲਾਂ ਦੇ ਮੈਂ ਸਵਰਾਜ ਕੰਪਨੀ ਮਾ ਮੋਹਾਲੀ ਨੌਕਰੀ ਕਰ ਰਿਹਾ। ਜਦ ਉਰਾ ਨਵਾਂ ਨਵਾਂ ਲੱਗਿਆ, 2013 ਮਾ ਮੇਰੀ ਜੁਆਇਨਿੰਗ ਹੋਈ ਤੀ ਉਰਾ। ਜਦੋਂ ਮੈਂ ਨਵਾਂ ਨਵਾਂ ਲੱਗਿਆ ਬਾਈ ਉਰਾ, ਤੇ ਜਦ ਬਹੁਤ ਇਲਾਕਿਆਂ ਕੇ ਉਰਾ ਛੋਕਰੇ ਲਗੇ ਵੇ ਆ, ਕੋਈ Punjab ਕਾ, ਕੋਈ ਹਰਿਆਣੇ ਕੇ ਵੀ ਆ, ਹਿਮਾਚਲ ਕੇ ਵੀ ਆ, ਬਹੁਤ ਆ। ਤਾਂ ਜਦ ਉਨਕੇ ਵਿੱਚ ਹਮ ਬੋਲੇ ਕਰੂੰਦਾ ਬਾਈ, ਤੋ ਮੈਂ ਵੀ ਉਹੀ ਕਹੇ ਕਰਾਂਦੇ।
ਹਲਕੇ ਮਲੇ।
ਕਹਿੰਦੇ ਬਾਈ ਉਹ ਕੌਣ ਸੀ ਬੋਲ ਰਿਹਾ ਤੂੰ?
ਹਾਂ।
ਉਹ ਬਾਈ ਕਹਿੰਦੇ ਹਰਿਆਣੇ ਕੀ ਬੋਲ ਰਿਹਾ ਤੂੰ। ਮੈਂ ਕਿਹਾ ਬਾਈ ਉਹ ਹਰਿਆਣੇ ਕੀ ਨਹੀਂ ਹੈ, ਯੋ ਯਹਾਂ ਕੀ ਹੁਆ ਜਹਾਂ ਹਮ ਬੈਠੇ ਆ।
ਅੱਛਾ।
12 ਸਾਲਾਂ ਮੈਂ ਬੋਲਣ ਲਾ ਦੀਏ, ਇੰਨਾ ਕੁ ਲਾ ਲਓ ਵੀ ਅੱਜ ਮੈਂ ਪੁਆਧੀ ਬੋਲਾਂ ਸਾਰੇ। ਹਮ ਨਹੀਂ ਚੇਂਜ ਹੋਏ, ਉਹਨੂੰ ਚੇਂਜ ਕਰ ਦਿਆ।
ਸ਼ਰਮ ਫਿਰ ਦੂਜੇ ਨੂੰ ਮਾਰਨੀ ਚਾਹੀਦੀ ਵੀ ਆਪਾਂ ਨੂੰ ਪੁਆਧ ਦਾ ਪਤਾ ਹੀ ਨਹੀਂ।
ਅਸਲ ਮਾ ਬਾਈ ਜਦ ਹਮ ਆਪਣੀ ਮਾਂ ਬੋਲੀ ਤੇ ਆਪ ਸ਼ਰਮ ਮੰਨਣ ਲੱਗ ਜਾਂਗੇ ਨਾ, ਫਿਰ ਦੂਸਰਾ ਬੰਦਾ ਤੋਂ ਥਾਰੀ ਮਾਤਾ ਕੀ ਜਿਹੜੀ ਬੋਲੀ ਆ, ਮਾਂ ਬੋਲੀ ਆ, ਉਸ ਨੂੰ ਨੀਚਾ ਕਰਾਗਾ ਹੀ ਕਰਾਗਾ।
ਬਿਲਕੁਲ।
ਮਾਰਾ ਆਪਣਾ ਫਰਜ਼ ਬਣਾ ਆਪਣੀ ਬੋਲੀ ਨੂੰ ਅੱਗਾ ਲੈ ਕੇ ਆਣੇ ਕਾ।
ਉਹ ਕਿੱਥੋਂ ਲਿਆ ਸਕਾ ਆਪਾਂ?
ਬੋਲ ਕਾ ਬਾਈ, ਮਾਣ ਮਹਿਸੂਸ ਕਰੋ ਨਾ ਆਪਣੇ ਉੱਪਰ। ਜਹਾਂ ਬੋਲਾਂ ਵਹਾਂ ਆਪਣੀ ਪੁਆਧੀ ਬੋਲੋ। ਜੋ ਦਿਖਤਾ ਹੈ ਵਹੀ ਬਿਕਤਾ ਹੈ। ਬਾਈ ਨੇ ਕਹਾਵਤਾਂ ਊਈਂ ਥੋੜੀ ਬਣ ਗਈਆਂ ਨੇ, ਸਿਆਣਿਆਂ ਨੇ ਬਣਾਈਆਂ, ਊਈਂ ਬਣਾਈਆਂ।
ਜੇ ਥਮੇ ਬਾਈ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਨਾ, ਕਹੀਂ ਆਪਣੇ ਆਪ ਨੂੰ ਦਿਖਾਣਾ ਆ, ਤਾਂ ਆਪਣੀ ਮਾਂ ਬੋਲੀ ਨੂੰ ਆਪਣੇ ਗੈਲ ਲੈ ਕੇ ਜਾਓ। ਮਾਂ ਬੋਲੀ ਗੈਲ ਬੋਲਾਂਗੇ ਤਾਂ ਅੱਗੇ ਵਾਲੇ ਬੰਦੇ ਨੂੰ ਵੀ ਪਤਾ ਚਲਾਗਾ ਵੀ ਹਾਂ, ਯੋ ਵੀ ਪੁਆਧੀ ਭਾਸ਼ਾ ਆ। ਹਰਨੇ ਬੰਦੇ ਵਹਾਂ ਕੇ ਵਸਨੀਕ ਆ, ਉਸ ਪੁਆਧੀ ਭਾਸ਼ਾ ਕੇ ਜਿਹੜੇ ਛੋਕਰੇ ਆ ਨੇ, ਪੁੱਤ ਆ ਉਸਕੇ।
म्हारे छोकरे तो बहुत शर्म करा पुआधी बोलने में, कह रहा यार ना शर्म आवा म्हानू तां, कह सामने कोई कुड़ी देख के ही आवाज बदल दिंदे आ, ਪੰਜਾਬੀ ਚ ਆ ਜਾਂਦੇ ਆ, ਹਿੰਦੀ ਚ ਆ ਜਾਂਦੇ ਆ। ਉਹ ਕਹਿੰਦੇ ਨਾ ਯਾਰ ਸ਼ਰਮਾ, म्हारे छोकरे शर्मा रहे बहुत अजकल।
ਪਤਾ ਕਿਆ ਬਾਈ, ਯੋ ਮੈਂ ਕਹੂੰਗਾ ਵੀ ਯੋ ਕਮੀ म्हारे ਇਕੱਲੇ ਪੁਆਧ ਮਾ ਨਹੀਂ ਹੈ। ਯੋ ਕਮੀ म्हारे ਪੂਰੇ Punjab ਮਾ।
ਅੱਛਾ।
ਜਦ ਭਈਏ ਯੂਪੀ ਬਿਹਾਰ ਤੇ ਆਵਾਂ ਨਾ, ਜਿਸ ਤਰ੍ਹਾਂ ਹੀ म्हारे ਘਰ ਆਵਾ ਭਈਆ, ਹਮੇਂ ਨਾਲ ਲਾ ਦੀ, "हाँ भैया जी, क्या कर रहे हो? रोटी लेना है? बैठ यहाँ, मैं लेके आता हूँ।"
ਜੀ।
ਉਹ ਬਾਈ म्हाने ਆਪਣੀ ਭਾਸ਼ਾ तो ਖਰਾਬ ਕਰੀ ਕਰੀ, म्हाने ਆਪਣੇ Punjab ਕੀਆਂ ਜਿਹੜੀਆਂ ਅਸਲ, ਜਿਵੇਂ ਆਪਾਂ ਗੱਲ ਕਰਾਂ ਨਾ, ਵਜੂਦ ਆ, ਉਹਨੂੰ ਵੀ ਖਰਾਬ ਕਰ ਰਹੇ ਹਾਂ ਹਮ ਆਪਣੇ ਗੈਲ।
ਸਹੀ ਗੱਲ ਹੈ ਬਾਈ।
ਅੱਜ ਭਈਏ ਪੰਜਾਬੀ ਸਿੱਖ ਰਹੇ ਆ ਤੇ म्हारे ਵਾਲੇ ਹਿੰਦੀ ਕੰਨੀ ਨੂੰ ਦੌੜ ਰਹੇ ਆ। ਅਰ ਇਬ ਹਮ ਕੁੜੀਆਂ ਕੀ ਬਾਤ ਕਰ ਰਹੇ ਹਾਂ, ਚੰਡੀਗੜ੍ਹ ਕੇ ਕਾਲਜਾਂ ਮਾ म्हारे ਪੁਆਧ ਕੇ ਛੋਕਰੇ ਵੀ ਬਹੁਤ ਲਗੇ ਵੇ ਆ।
ਹਾਂ।
ਕਾਲਜਾਂ ਮਾ ਜਾ ਰਹੇ ਆ, ਉੱਥਾ ਇਲੈਕਸ਼ਨਾਂ ਮਾ ਵੀ ਖੜ ਰਹੇ ਆ, ਹਰ ਪ੍ਰਕਾਰ ਕੇ ਕੰਮ ਕਰ ਰਹੇ ਆ। ਵਹਾਂ ਜਾ ਕੇ ਉਹ ਪਤੰਦਰ ਉਹੀ ਨਹੀਂ ਅੰਗਰੇਜ਼ੀ ਨੂੰ ਬੋਲਦੇ म्हारी ਪੁਆਧੀ ਨੂੰ।
ਹਾਂ।
ਪਰ ਬਾਈ ਅਸਲ ਮਾ म्हाਰੀ ਜਿਹੜੀ ਪੁਆਧੀ ਆ ਨਾ, ਇਸ ਪੁਆਧੀ ਨੇ ਹੀ म्हानू ਯਹਾਂ ਤੱਕ ਪਹੁੰਚਾਇਆ। ਜਿਹੜਾ ਬੰਦਾ ਆਪਣੀ ਮਾਂ ਭਾਸ਼ਾ ਨੂੰ ਭੁੱਲ ਜਾ, ਉਹ ਬੰਦਾ ਆਪਣਾ ਵਜੂਦ ਜ਼ਿੰਦਗੀ ਮਾ ਬਣਾ ਨਹੀਂ ਸਕਦਾ। ਮੈਂ ਤਾਂ ਕਹੂੰਗਾ ਵੀ ਜਿਸ ਬੰਦੇ ਨੇ ਥਾਰੇ ਗੈਲ ਬਾਈ ਜੁੜਨਾ, ਥਾਰੇ ਗੈਲ ਖੜਨਾ, ਉਸ ਬੰਦੇ ਨੇ ਥਾਰੇ ਕਿਰਦਾਰ ਗੈਲ ਖੜਨਾ ਆ, ਥਾਰੇ ਸ਼ਬਦਾਂ ਕੇ ਨਾਲ ਨਹੀਂ ਖੜਨਾ।
ਪੱਕੀ ਗੱਲ ਆ।
ਅੰਗਰੇਜ਼ੀ ਤਾਂ म्हारी ਹੈ ਹੀ ਨਹੀਂ।
ਨਹੀਂ ਹੈ।
ਹਮ ਅੰਗਰੇਜ਼ੀ ਕੰਨੀ ਨੂੰ ਝੱਲੇ ਹੋ ਰਹੇ ਹਾਂ, ਅੰਗਰੇਜ਼ੀ ਸਿੱਖ ਲੈ, ਅੰਗਰੇਜ਼ੀ ਸਿੱਖ ਲੈ। ਬਾਈ ਹੈ ਕਿਆ, ਅੰਗਰੇਜ਼ੀ ਭਾਸ਼ਾ ਹੀ ਆ। ਹੁਣ ਮੈਨੂੰ ਅੰਗਰੇਜ਼ੀ ਆਂਦੀ ਨਹੀਂ ਬਾਈ, ਮੈਂ ਕਿਆ ਜ਼ਿੰਦਗੀ ਜੀ ਨਹੀਂ ਰਿਹਾ?
ਜੀ ਰਹੇ।
ਜੀ ਰਹੇ ਹਾਂ ਨਾ, ਬਹੁਤ ਵਧੀਆ ਜੀ ਰਹੇ ਹਾਂ ਬਾਈ। ਹਰ ਯਹਾਂ ਬੈਠੇ ਹਾਂ ਬਾਈ, ਜਹਾਂ ਤੱਕ ਮੈਂ ਕਹਿ ਰਿਹਾ ਵੀ ਬਹੁਤ ਦੁਨੀਆ ਕਾ ਸੁਪਨਾ ਹੋਵਾ ਵੀ ਮੈਂ ਕਹੀਂ ਟੀਵੀ ਪਾ ਚਲੇ ਜਾਵਾਂ, ਮੈਂ ਟੀਵੀ ਪਾ ਆ ਜਾ। ਅੱਜ ਹਮ ਆਪਣੀ ਪੁਆਧੀ ਭਾਸ਼ਾ ਕੇ ਚੱਕਰ ਕਰਕੇ ਉਰਾ ਬੈਠੇ ਹਾਂ ਬਾਈ, ਆਏ ਵੇ।
ਸਹੀ ਗੱਲ ਆ।
तो ਬਾਈ ਜੇ ਹਮੇਂ ਆਪਣੇ ਜੜਾਂ ਕੇ ਨਾਲ ਜੁੜੇ ਰਹਾਂਗੇ, तो म्हारी ਜੜਾਂ ਹੀ म्हानू ਇੱਕ ਬੜਾ ਬ੍ਰਿਕਸ਼ ਬਣਾਵਾਂਗੀਆਂ, ਇੱਕ ਬੜਾ ਪੇੜ ਹੀ म्हारी ਜੜਾਂ ਨੇ ਬਣਾਣਾ ਬਾਈ।
ਜੀ।
ਜੇ ਜੜਾਂ ਨੂੰ ਕੱਟ ਦੇਂਗੇ, ਫਿਰ ਜ਼ਿੰਦਗੀ ਮਾ ਕੁਛ ਨਹੀਂ ਹੋਣਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਬਹੁਤ।